Rio Olympics 2016 'ਚ ਪਹਿਲਾ ਦਿਨ ਭਾਰਤ ਲਈ ਬੇਹੱਦ ਨਿਰਾਸ਼ਾਜਨਕ ਰਿਹਾ। ਭਾਰਤੀ ਸਟਾਰ ਨਿਸ਼ਾਨੇਬਾਜ਼ ਜੀਤੂ ਰਾਏ 10 ਮੀਟਰ ਏਅਰ ਪਿਸਟਲ ਫਾਈਨਲ 'ਚ 8ਵੇਂ ਸਥਾਨ ਤੇ ਰਹਿੰਦਿਆਂ ਮੈਡਲ ਤੋਂ ਖੁੰਝ ਗਏ। ਟੈਨਿਸ ਵਿੱਚ ਲੀਐਂਡਰ ਪੇਸ ਅਤੇ ਰੋਹਨ ਬੋਪੰਨਾ ਦੀ ਜੋੜੀ ਪਹਿਲੇ ਹੀ ਦੌਰ ਵਿੱਚ ਹਾਰ ਗਈ। ਟੇਬਲ ਟੈਨਿਸ ਵਿੱਚ ਵੀ ਪਹਿਲੇ ਹੀ ਦੌਰ 'ਚ ਭਾਰਤ ਦਾ ਸਫ਼ਰ ਖਤਮ ਹੋ ਗਿਆ। ਇੰਨਾ ਹੀ ਨਹੀਂ, 48 ਕਿਲੋਗ੍ਰਾਮ ਭਾਰ ਵਰਗ 'ਚ ਮਹਿਲਾ ਵੇਟਲਿਫਟਰ ਮੀਰਾਬਾਈ ਚੀਨੂ ਵੀ ਓਲੰਪਿਕ ਤੋਂ ਬਾਹਰ ਹੋ ਗਈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ। ਪਰਵੇਜ਼, ਪਹਿਲਾ ਦਿਨ ਭਾਰਤ ਲਈ ਅਨਲੱਕੀ ਰਿਹਾ ਹੈ ਓਲੰਪਿਕ ਦੇ ਵਿੱਚ।
ਬਿਲਕੁਲ ਨਵਦੀਪ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜੇਕਰ ਪਹਿਲੇ ਦਿਨ ਦੀ ਗੱਲ ਕੀਤੀ ਜਾਏ, ਉਮੀਦਾਂ ਬਹੁਤ ਵੱਡੀਆਂ ਸੀ, ਪਰ ਉਹਨਾਂ ਉਮੀਦਾਂ ਤੇ ਖਰੇ ਨਹੀਂ ਉਤਰ ਸਕੇ ਭਾਰਤੀ ਖਿਡਾਰੀ ਇਸ ਰੀਓ ਓਲੰਪਿਕਸ ਦੇ ਪਹਿਲੇ ਦਿਨ। ਭਾਰਤੀ ਹਾਕੀ ਟੀਮ ਨੇ ਇੱਕ ਲਾਜਵਾਬ ਅੰਦਾਜ਼ 'ਚ ਮੈਚ ਜ਼ਰੂਰ ਖੇਡਿਆ। ਇੱਕੋ ਇੱਕ ਕਿਹਾ ਜਾ ਸਕਦਾ ਕਿ ਟੀਮ ਦੇ ਲਈ ਜੋ ਅੱਛੀ ਖਬਰ ਰਹੀ ਉਹ ਇਹ ਸੀ ਕਿ ਭਾਰਤੀ ਹਾਕੀ ਟੀਮ ਨੇ ਅੱਛਾ ਪ੍ਰਦਰਸ਼ਨ ਕਰਕੇ ਜਿੱਤ ਦਰਜ ਕੀਤੀ, 3-2 ਦੇ ਫਰਕ ਦੇ ਨਾਲ ਆਇਰਲੈਂਡ ਨੂੰ ਮਾਤ ਦਿੱਤੀ ਹੈ। ਤੇ ਨਾਲ ਹੀ ਇਹ ਵੀ ਕਹਿਣਾ ਹੋਏਗਾ ਕਿ ਜਿਸ ਅੰਦਾਜ਼ ਦੇ ਨਾਲ ਭਾਰਤੀ ਹਾਕੀ ਟੀਮ ਨੇ ਪਹਿਲਾ ਮੈਚ ਖੇਡਿਆ, ਉਹਦੇ ਤੋਂ ਉਮੀਦਾਂ ਭਾਰਤੀ ਹਾਕੀ ਟੀਮ ਤੋਂ ਕਾਫੀ ਵੱਧ ਗਈਆਂ ਨੇ। ਰੁਪਿੰਦਰਪਾਲ ਸਿੰਘ ਨੇ ਲਾਜਵਾਬ ਅੰਦਾਜ਼ 'ਚ 2 ਗੋਲ ਕੀਤੇ, VR Raghunath ਨੇ 1 ਗੋਲ ਕੀਤਾ ਤੇ ਖਾਸ ਗੱਲ ਇਹ ਰਹੀ ਕਿ ਪੈਨਲਟੀ ਕਾਰਨਰਸ ਨੂੰ ਜਿਸ ਅੰਦਾਜ਼ ਦੇ ਨਾਲ ਤਬਦੀਲ ਕੀਤਾ ਤੇ ਜੋ ਕਨਵਰਜਨ ਰੇਟ ਰਿਹਾ ਪੈਨਲਟੀ ਕਾਰਨਰਸ ਦਾ, ਉਹ ਬਹੁਤ ਅੱਛਾ ਰਿਹਾ। ਉਹਦੇ ਤੋਂ ਕਿਤੇ ਨਾ ਕਿਤੇ ਉਮੀਦ ਜ਼ਰੂਰ ਜਗੀ ਹੈ ਕਿ ਭਾਰਤੀ ਹਾਕੀ ਟੀਮ ਤੋਂ ਮੈਡਲ ਦੀ ਆਸ ਲਗਾਈ ਜਾ ਸਕਦੀ ਹੈ। ਹਾਲਾਂਕਿ ਹਜੇ ਬਹੁਤ ਟਫ ਮੈਚਸ ਜੋ ਹੈ ਉਹ ਅੱਗੇ ਆਉਣੇ ਹੈ, ਪਰ ਨਾਲ ਹੀ ਜੇਕਰ ਬਾਕੀ ਦੇ ਮੈਚਾਂ ਦੀ ਗੱਲ ਕੀਤੀ ਜਾਏ, ਜੋ ਬਾਕੀ ਦੀਆਂ ਗੇਮ ਸੀ, ਉਹਨਾਂ 'ਚ ਸਭ ਤੋਂ ਵੱਡੀ ਨਿਰਾਸ਼ਾ ਭਾਰਤ ਦੇ ਹੱਥ ਲੱਗੀ ਜੀਤੂ ਰਾਏ ਦੇ ਰੂਪ 'ਚ। ਜੀਤੂ ਰਾਏ 10 ਮੀਟਰ ਏਅਰ ਪਿਸਟਲ ਇਵੈਂਟ ਦੇ ਵਿੱਚ ਇੱਕ ਬਹੁਤ ਵੱਡੀ ਉਮੀਦ ਸੀ ਭਾਰਤੀ ਟੀਮ ਦੀ, ਬਹੁਤ ਹੀ ਜ਼ਿਆਦਾ ਲਾਜਵਾਬ ਫਾਰਮ ਦੇ ਵਿੱਚ ਓਲੰਪਿਕਸ ਦੇ ਵਿੱਚ ਗਏ ਸੀ। ਇਸ ਸਾਲ ਵਰਲਡ ਕੱਪ ਜਿੱਤਿਆ ਹੈ, ਬਹੁਤ ਸਾਰੇ ਹੋਰ ਮੈਡਲ ਜਿੱਤੇ, ਇਸ ਤੋਂ ਪਹਿਲਾਂ ਏਸ਼ੀਅਨ ਗੇਮਸ, ਕਾਮਨਵੈਲਥ ਗੇਮਸ 'ਚ ਕਮਾਲ ਕਰ ਚੁੱਕੇ ਨੇ ਤੇ ਲੱਗ ਰਿਹਾ ਸੀ ਕਿ ਜੀਤੂ ਰਾਏ ਸਭ ਤੋਂ ਵੱਡੀ ਉਮੀਦ ਹੈ ਭਾਰਤ ਦੀ ਹੈ ਤੇ ਪਹਿਲੇ ਹੀ ਦਿਨ ਭਾਰਤ ਨੂੰ ਤਗਮਾ ਦੇ ਸਕਦੇ ਆ। ਬਲਕਿ ਪ੍ਰੈਡਿਕਸ਼ਨ ਇਹ ਸੀ ਕਿ ਗੋਲਡ ਹੋਵੇ, ਸਿਲਵਰ ਹੋਵੇ ਜਾਂ ਬ੍ਰੌਂਜ਼ ਹੋਵੇ, ਕੋਈ ਨਾ ਕੋਈ ਮੈਡਲ ਜੀਤੂ ਰਾਏ ਜ਼ਰੂਰ ਜਿੱਤਣਗੇ। ਪਰ ਜੀਤੂ ਰਾਏ ਫਾਈਨਲ 'ਚ ਤਾਂ ਪਹੁੰਚੇ, ਪਰ ਫਾਈਨਲ ਦੇ ਵਿੱਚ ਕ੍ਰੈਸ਼ ਆਊਟ ਕਰਨ ਵਾਲੇ ਪਹਿਲੇ ਖਿਡਾਰੀ ਬਣੇ, 8ਵੇਂ ਸਥਾਨ ਤੇ ਰਹੇ ਆਪਣੇ ਇਵੈਂਟ ਦੇ ਵਿੱਚ ਤੇ ਉਹ ਕਿਤੇ ਨਾ ਕਿਤੇ ਭਾਰਤ ਲਈ ਇੱਕ ਸਭ ਤੋਂ ਵੱਡਾ ਜੋ ਕਿਹਾ ਜਾ ਸਕਦਾ ਅਪਸੈਟ ਰਿਹਾ ਰੀਓ ਓਲੰਪਿਕਸ ਦੇ ਪਹਿਲੇ ਦਿਨ ਦਾ। ਇਸ ਤੋਂ ਇਲਾਵਾ ਟੈਨਿਸ ਦੇ ਵਿੱਚ ਵੀ ਉਮੀਦਾਂ ਜੋ ਬਹੁਤ ਵੱਡੀਆਂ ਲਗਾਈਆਂ ਜਾ ਰਹੀਆਂ ਸੀ ਖਿਡਾਰੀਆਂ ਤੋਂ, ਉਹਨਾਂ ਉਮੀਦਾਂ ਤੇ ਖਰੇ ਉਤਰਨ 'ਚ ਭਾਰਤੀ ਟੈਨਿਸ ਖਿਡਾਰੀ ਨਾਕਾਮ ਰਹੇ। ਚਾਹੇ ਗੱਲ ਕੀਤੀ ਜਾਏ ਬੋਪੰਨਾ ਪੇਸ ਦੀ ਜੋੜੀ ਦੀ ਤੇ ਚਾਹੇ ਗੱਲ ਕੀਤੀ ਜਾਏ ਪ੍ਰਾਰਥਨਾ ਅਤੇ ਸਾਨੀਆ ਦੀ ਜੋੜੀ ਦੀ, ਦੋਨੋਂ ਹੀ ਮੁਕਾਬਲਿਆਂ ਦੇ ਵਿੱਚ ਅਪਸੈਟਿੰਗ ਕਿਤੇ ਨਾ ਕਿਤੇ ਜੋ ਡਿਫੀਟਸ ਆ ਉਹ ਦੇਖਣ ਨੂੰ ਮਿਲੀਆਂ ਭਾਰਤ ਨੂੰ ਅਤੇ ਉਹ ਬਹੁਤ ਜ਼ਿਆਦਾ ਨਿਰਾਸ਼ਾ ਦੀ ਗੱਲ ਰਹੀ ਭਾਰਤ ਦੇ ਲਈ। ਪੇਸ ਅਤੇ ਬੋਪੰਨਾ ਦੀ ਜੋੜੀ ਪੋਲਿਸ਼ ਜੋੜੀ ਦੇ ਖਿਲਾਫ, ਮਾਰਸੇਲੇ ਮੈਟਕੋਸਕੀ ਅਤੇ ਲੂਕਸ ਕੁਬੋਟ ਦੀ ਜੋੜੀ ਦੇ ਖਿਲਾਫ ਆਪਣਾ ਮੈਚ ਗਵਾ ਬੈਠੀ ਹੈ ਤੇ ਨਾਲ ਹੀ ਪ੍ਰਾਰਥਨਾ ਅਤੇ ਸਾਨੀਆ ਦੀ ਜੋੜੀ ਵੀ ਆਪਣਾ ਮੈਚ ਚੀਨੀ ਜੋੜੀ ਦੇ ਖਿਲਾਫ ਸ਼ੁਆਈ ਪੈਂਗ ਅਤੇ ਸ਼ੁਆਈ ਜ਼ੈਂਗ ਦੇ ਖਿਲਾਫ ਆਪਣਾ ਮੈਚ ਗਵਾ ਬੈਠੀ। ਤੇ ਕਹਿਣਾ ਹੋਏਗਾ ਕਿ ਓਵਰਆਲ ਭਾਰਤ ਦੇ ਲਈ ਪਹਿਲਾ ਦਿਨ ਜੋ ਰਿਹਾ ਉਹ ਨਿਰਾਸ਼ਾ ਭਰਿਆ ਰਿਹਾ। ਸਿਰਫ ਇੱਕ ਹਾਕੀ ਦੇ ਵਿੱਚ ਉਮੀਦ ਜ਼ਰੂਰ ਜਗੀ ਹੈ, ਪਰ ਅਦਰਵਾਈਜ਼ ਭਾਰਤ ਨੂੰ ਕਿਤੇ ਨਾ ਕਿਤੇ ਬਹੁਤ ਵੱਡੀਆਂ ਨਿਰਾਸ਼ਾਵਾਂ ਹੀ ਹੱਥ ਲੱਗੀਆਂ ਪਹਿਲੇ ਦਿਨ।
ਜੀ, ਧੰਨਵਾਦ ਪਰਵੇਜ਼ ਇਸ ਗੱਲਬਾਤ ਦੇ ਲਈ।